ਬੁੱਢਾ ਦਰਿਆ ਨੂੰ ਸਾਫ਼ ਕਰਨ ਦੀ ਮੁਹਿੰਮ ਤਹਿਤ ਲੁਧਿਆਣਾ ਵਿਖੇ ਕੱਢੀ ਗਈ ਵਿਸ਼ਾਲ ਰੈਲੀ।
ਵੇਖੋ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਗਲਤ ਹੈ ਔਰ ਬਹੁਤ ਪਹਿਲੋਂ ਮੈਂ ਤੇ ਅਮਿਤੋਜ ਬਾਈ ਇੱਥੇ ਆਏ ਸੀਗੇ। ਅਸੀਂ ਬੁੱਢਾ ਦਰਿਆ ਦੇ ਉਧਰਲੇ ਬੰਨੇ ਜਾ ਕੇ, ਅੱਗੇ ਜਾ ਕੇ ਅਸੀਂ ਪਿਕਚਰਸ ਖਿੱਚ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਸੀਗੀਆਂ, ਜਿੱਥੇ ਗੰਦਾ ਪਾਣੀ ਇੱਕ ਸਾਫ਼ ਪਾਣੀ ਦੇ ਵਿੱਚ ਮਿਲ ਰਿਹਾ ਸੀਗਾ। Not only that, ਉਹਦੇ ਨਾਲ ਨਾਲ ਜਿੰਨੇ ਵੀ ਪਿੰਡ ਨੇ, ਉਹਨਾਂ ਨੂੰ ਸਕਿਨ ਕੈਂਸਰ ਹੈ ਔਰ ਉਹਨਾਂ ਨੂੰ ਬਹੁਤ ਤਰੀਕੇ ਦੀਆਂ ਬਿਮਾਰੀਆਂ ਨੇ, ਰਾਈਟ? ਕੈਂਸਰ ਜਿਵੇਂ ਹਰ ਘਰ ਘਰ ਜਾ ਰਿਹਾ, ਜਿਵੇਂ ਸ਼ੂਗਰ ਹੈ। ਸੋ ਮੈਨੂੰ ਲੱਗਦਾ ਹੈ ਜਿਹੜਾ ਪਾਣੀ ਹੈ ਉਹ ਸਾਫ਼ ਹੋਣਾ ਚਾਹੀਦਾ ਹੈ। ਇਹ ਗਵਰਨਮੈਂਟ ਦੀ ਇੱਕ ਰਿਸਪੌਂਸਿਬਿਲਿਟੀ ਹੈ। ਸੋ ਇਹਦੇ ਉੱਤੇ ਜਿਹੜਾ ਟਰੀਟਮੈਂਟ ਪਲਾਂਟ ਲਾਣਾ ਚਾਹੀਦਾ ਇਹ ਜਿਹਾ, ਜਿਹਦੇ ਨਾਲ ਪਾਣੀ ਜਿਹੜਾ ਹੈ ਸਾਫ਼ ਹੋਵੇ। ਅਦਰਵਾਈਜ਼ ਬੁੱਢੇ ਦਰਿਆ ਨੂੰ ਬੰਦ ਕਰਨਾ ਚਾਹੀਦਾ ਹੈ।
ਦੇਖੋ, ਇੱਕ ਤਾਂ ਸਾਨੂੰ ਦੁੱਖ ਇਸ ਗੱਲ ਦਾ ਹੋ ਰਿਹਾ ਹੈ ਕਿ ਨਾ ਸਾਡੇ ਪ੍ਰਸ਼ਾਸਕਾਂ ਨੂੰ, ਨਾ ਹੀ ਸਾਡੇ ਸਾਰੇ ਮੀਡੀਆ ਨੂੰ ਇਸ ਗੱਲ ਦਾ ਪਤਾ ਹੈ ਕਿ ਬੁੱਢੇ ਨਾਲੇ ਦਾ ਮਸਲਾ ਕੀ ਹੈ। ਐਂਡ ਇਹ ਟ੍ਰੈਜੇਡੀ ਹੈ, ਇਹ ਟ੍ਰੈਜੇਡੀ ਹੈ ਕਿ ਇੱਕ ਇੱਕ ਬੰਦਾ ਕਤਲ ਹੋ ਜਾਏ ਨਾ, तो सारा विलेज, सारा शहर, एस एस पी हरकत में आ जाता है। ये बुड्ढा नाले की वजह से कितने कत्ल हो रहे हैं, कितनी बीमारियां फैल रही हैं, कोई रोकेगा या नहीं रोकेगा? अब सरकार नहीं रोकेगी तो हम रोकेंगे, इसलिए जमा हुए हैं। कितनी जगह है जो सत्यानाश कर रही है, कितनी वो फैक्ट्रियां हैं जो सीधा अपना पानी गंदा डाल रही हैं। क्या फायदा ऐसे एस टी पी लगाने का जहां से केमिकल वाला पानी बाहर आए? पूरे का पूरा पंजाब बीमार कर दिया आपने।
ਜਿਹੜਾ ਇਹ ਸੰਘਰਸ਼ ਉਲੀਕਿਆ, ਇਹ ਪੂਰੇ ਪੰਜਾਬ ਵਾਸਤੇ, ਆਮ ਲੋਕਾਂ ਵਾਸਤੇ, ਕਿਉਂਕਿ ਜਿਹੜਾ ਸਾਡੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਬਾਰ-ਬਾਰ ਕਿ ਇੰਡਸਟਰੀ ਨੂੰ ਜਿਹੜਾ ਇੰਡਸਟਰੀ ਇਹਦੇ ਵਿੱਚ ਰੋਕ ਲਗਾਵੇ। ਜਿਹੜੇ ਇਹਨਾਂ ਦੇ ਟਰੀਟਮੈਂਟ ਪਲਾਂਟ ਆ, ਉਹ ਕਿੱਥੇ ਆ? ਇਹਨਾਂ ਨੂੰ ਟਰੀਟ ਕਰਕੇ ਪਾਣੀ ਇਹ ਭੇਜਣਾ ਚਾਹੀਦਾ। ਸਰਕਾਰਾਂ ਇਹ ਤੇ ਕੀ ਕਦਮ ਚੁੱਕ ਰਹੀਆਂ? ਜੋ ਜਦੋਂ ਸਰਕਾਰਾਂ ਨਹੀਂ ਕਦਮ ਚੁੱਕਦੀਆਂ, ਫਿਰ ਇਸੇ ਤਰੀਕੇ ਦੇ ਨਾਲ ਆਮ ਜਨਤਾ ਨੂੰ ਉੱਠਣਾ ਪੈਂਦਾ, ਪਬਲਿਕ ਨੂੰ ਉੱਠਣਾ ਪੈਂਦਾ।
ਪਾਣੀ ਲੋਕਾਂ ਨੂੰ ਪੀਣ ਲਈ ਮਿਲੇ, ਖੇਤਾਂ ਨੂੰ ਮਿਲੇ, ਸਾਫ਼ ਸੁਥਰਾ ਪਾਣੀ ਮਿਲੇ, ਪਾਣੀ ਦਾ ਪਾਣੀ ਦੇ ਵਿੱਚ ਪੋਲਿਊਸ਼ਨ ਨਾ ਹੋਵੇ, ਪਾਣੀ ਗੰਧਲਾ ਨਾ ਹੋਵੇ, ਇਹ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਕਾਫੀ ਸਮੇਂ ਤੋਂ ਆਵਾਜ਼ ਉਠਾ ਰਹੇ ਨੇ।
ਕਾਲੇ ਪਾਣੀਆਂ ਦਾ ਮੋਰਚਾ ਸਾਡੀ ਜਿਹੜਾ ਜੀਵਨ ਦਾ ਹੱਕ ਆ, ਜਿਹੜਾ ਸਾਨੂੰ ਮਿਲਿਆ ਹੋਇਆ ਆ, ਇਹ ਲੜਾਈ ਉਹਦੀ ਆ। ਅੱਜ ਪੰਜਾਬ ਦੇ ਬੱਚੇ ਗੁੜਤੀ ਦੇ ਵਿੱਚ ਵੀ ਉਹਨਾਂ ਨੂੰ ਤੇਜ਼ਾਬ ਮਿਲ ਜਾਂਦਾ ਆ, ਉਹਨਾਂ ਨੂੰ ਕੈਮੀਕਲ ਮਿਲ ਰਿਹਾ ਹੈ। ਸਾਡੇ ਸਾਰੇ ਦਰਿਆ ਪਲੀਤ ਹੋ ਗਏ ਆ, ਸਾਡਾ ਪੀਣ ਵਾਲਾ ਪਾਣੀ ਖੋਹ ਲਿਆ, ਸਾਡੇ ਦਰਿਆ ਖੋਹ ਲਏ, ਤੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬਾਰ-ਬਾਰ ਨਹਿਰਾਂ ਦਰਿਆ ਸਾਫ਼ ਕਰਾ ਦਿੰਨੇ ਆ। ਇਹਨਾਂ ਦੇ ਐਮਐਲਏ ਇਹ ਗੱਲ ਨਹੀਂ ਕਰਦੇ ਵੀ ਅਸੀਂ ਡਿੱਗਣੋਂ ਬੰਦ ਕਰਨਾ ਆ, ਇਹ ਗੱਲ ਨਹੀਂ ਕਹਿੰਦੇ ਵੀ ਇਹ ਜ਼ਹਿਰ ਡਿੱਗਣੀ ਨਹੀਂ ਚਾਹੀਦੀ। ਉਹ ਕਹਿੰਦੇ ਜ਼ਹਿਰ ਡਿੱਗੂਗੀ, ਅਸੀਂ ਸਾਫ਼ ਕਰ ਦਿਆਂਗੇ, ਨਹੀਂ ਸਾਫ਼ ਕਰਾਂਗੇ ਅਫਸਰਾਂ ਨੂੰ ਗਾਲਾਂ ਕੱਢ ਦਿਆਂਗੇ। ਪਰ ਉਹ ਇਸ ਗੱਲ ਤੇ ਨਹੀਂ ਆਉਂਦੇ ਵੀ ਪੰਜਾਬ ਦੇ ਲੋਕਾਂ ਦਾ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ।
ਹੁਣ ਪਹਿਲਾਂ ਤਾਂ ਸਾਡੇ ਪਿੰਡ ਜਿਹੜੀ ਜਗਜੀਤ ਇੰਡਸਟਰੀ ਲੱਗੀ ਸੀ, ਉਹਨੇ ਸਾਡਾ ਜਿਹੜਾ ਪਾਣੀ ਆ ਪਿੰਡ ਦਾ ਕਾਫੀ ਖਰਾਬ ਕੀਤਾ। ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਆ, ਹਨਾ, ਉਹਨਾਂ ਦੇ ਸਾਡੇ ਕੋਲ ਸੈਂਪਲਿੰਗ ਵੀ ਕੀਤੀ ਹੋਈ ਆ। ਹੁਣ ਇਸ ਤੋਂ ਬਾਅਦ ਉੱਥੇ ਇਥਨੋਲ ਦਾ ਪਲਾਂਟ ਲਗਾਉਣ ਜਾ ਰਹੀ ਆ। ਤਿੰਨ ਚਾਰ ਤਿੰਨ ਸੌ ਦੋ ਸੌ ਅੱਸੀ ਕਰੋੜ ਦਾ ਜਿਹੜਾ ਪ੍ਰੋਜੈਕਟ ਆ ਸੈਂਟਰ ਦਾ, ਤੇ ਉਹ ਉੱਥੇ ਜਾ ਇਥਨੋਲ ਲਗਾ ਰਹੀ ਆ। ਹੁਣ ਇਥਨੋਲ ਦੇ ਵਿੱਚ ਕੀ ਹੋਣਾ ਜੀ? ਉਹਨਾਂ ਨੇ ਉੱਥੇ ਫੇਰ ਪਾਣੀ ਵੇਸਟ ਕਰਨਾ। ਪਹਿਲਾਂ ਤਾਂ ਧਰਤੀ ਇੱਥੋਂ ਉਹਨਾਂ ਨੇ ਪਾਣੀ ਕੱਢਣਾ ਬਾਹਰ, ਪਾਣੀ ਜਿਹੜਾ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਯੂਜ਼ ਹੋਣਾ ਇਥਨੋਲ ਵਾਸਤੇ। ਫਿਰ ਜਿਹੜਾ ਵੇਸਟ ਪਾਣੀ ਆ, ਉਹਨੂੰ ਫੇਰ ਧਰਤੀ ਦੇ ਥੱਲੇ ਗੰਦੇ ਪਾਣੀ ਨੂੰ, ਜਿਹੜਾ ਪੋਲਿਊਟਡ ਵਾਟਰ ਆ, ਕੈਮੀਕਲ ਵਾਟਰ ਆ, ਉਹਨੂੰ ਫੇਰ ਧਰਤੀ ਨੂੰ ਹੇਠਾਂ ਪਾਉਣਾ। ਸਾਡਾ ਤਾਂ ਪਹਿਲਾਂ ਹੀ ਪਾਣੀ ਇਦਾਂ ਦਾ ਆ, ਬਹੁਤ ਜ਼ਿਆਦਾ ਖਰਾਬ ਆ। ਹੁਣ ਇਸ ਤੋਂ ਵੀ ਉੱਪਰ ਸਾਡਾ ਜਿਹੜਾ ਪਾਣੀ ਖਰਾਬ ਹੋਊਗਾ। ਸਾਡੇ ਹੁਣ ਪਿੰਡ 'ਚ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ।
ਦੇਖੋ ਜੀ, ਇਸ ਮੋਰਚੇ 'ਚ ਆਉਣ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਮੁਹਿੰਮ ਜਿਹੜੀ ਇਹ ਚੱਲ ਰਹੀ ਆ, ਪੰਜਾਬ ਭਰ ਦੇ ਪਾਣੀਆਂ ਨੂੰ ਬਚਾਉਣ ਦਾ ਜਿਹੜਾ ਇੱਕ ਸਾਰੀਆਂ ਜਥੇਬੰਦੀਆਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਤੇ ਦੁਨੀਆ ਭਰ ਦੇ ਲੋਕਾਂ ਵੱਲੋਂ ਅੱਜ ਸਿਰਫ ਪਾਣੀ ਨੂੰ ਬਚਾਉਣ ਵਾਸਤੇ ਹਰ ਤਰੀਕੇ ਨਾਲ ਸੰਘਰਸ਼ ਕੀਤਾ ਜਾ ਰਿਹਾ, ਤੇ ਸਾਡਾ ਵੀ ਫਰਜ਼ ਬਣਦਾ ਸੀ ਅਸੀਂ ਪੰਜਾਬ ਭਰ ਦੇ ਪਾਣੀਆਂ ਦੀ ਜੀ ਰਾਖੀ ਕਰਨੀ ਆ, ਤੇ ਇਸ ਮੋਰਚੇ ਦੇ ਵਿੱਚ ਸਾਡਾ ਵੀ ਹੋਣਾ ਜ਼ਰੂਰੀ ਸੀਗਾ।